ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਜਿਲਾ Hisar ਪਿੰਡ umar ਦੇ ਵਿੱਚੋਂ ਤੀਜੇ ਸੂਏ ਦੀ ਝੋਟੀ ਲੈ ਕੇ ਹਾਜ਼ਰ ਹੋਇਆ। ਦੇਖੋ ਦੋਸਤੋ, ਇਹ ਤੁਹਾਨੂੰ ਚਿਹਰਾ ਮੂਹਰਾ ਦਿਖਾ ਰਿਹਾ ਤੇ ਸਾਈਡ ਦੇ ਤੋਂ ਤੁਹਾਨੂੰ ਪਿੱਛੇ ਦਾ ਥਣ ਲੇਵਾ ਦਿਖਾ ਰਹੇ ਹਾਂ। ਦੇਖੋ ਜੀ ਤੁਸੀਂ, ਚਾਰੇ ਥਣ ਵੱਖੋ ਵੱਖਰੇ ਲੱਗੇ ਹੋਏ ਨੇ, ਮੁੱਠੀ ਆਕਾਰ ਦੇ ਥਣ ਲੱਗੇ ਹੋਏ ਨੇ ਵੀਰ ਜੀ। ਤੁਸੀਂ ਪਿੱਛੇ ਦਾ ਥਣ ਲੇਵਾ ਦੇਖ ਸਕਦੇ ਹੋ ਤੇ ਨਾਲ ਹੀ ਸਾਈਡ ਤੋਂ ਥਣ ਲੇਵਾ ਦੇਖ ਸਕਦੇ ਹੋ, ਥਣਾਂ ਟੂ ਥਣਾਂ ਦਾ ਗੈਪ। ਤੇ ਇਧਰੋਂ ਤੁਹਾਨੂੰ ਦਿਖਾ ਰਿਹਾ ਚਿਹਰਾ ਮੂਹਰਾ। ਦੇਖੋ, ਤੁਹਾਨੂੰ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਬਿਲਕੁਲ ਚਿਹਰਾ ਮੂਹਰਾ ਗਾ। ਤਾਂ ਇਸਨੇ ਦੂਸਰੇ ਸੂਏ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਦੇ ਰੱਖਿਆ ਗਾ। ਤਾਂ ਤੁਹਾਨੂੰ ਇਹਦੀ ਪੂਛ ਦੇ ਵਾਲ ਵੀ ਦਿਖਾ ਰਹੇ ਹਾਂ, ਜੋ ਕਿ ਮਾਤਰੀ ਦੋ ਤੋਂ ਤਿੰਨ ਇੰਚ ਵਾਈਟ ਨੇ। ਤੁਹਾਨੂੰ ਥਣ ਪਿੱਛੇ ਦਾ ਲੇਵਾ ਬਿਲਕੁਲ ਟਾਈਟ ਲੇਵੇ ਦੀ ਆ। ਤੁਸੀਂ ਦੇਖ ਸਕਦੇ ਹੋ ਲੱਤਾਂ ਦੇ ਵਿਚਕਾਰ ਕਿੰਨਾ ਭਾਰੀ ਆਰਡਰ ਆ, ਤੁਸੀਂ ਆਪ ਹੀ ਅਨੁਮਾਨ ਲਾ ਸਕਦੇ ਹੋ। ਦੇਖੋ, ਇਧਰਲੀ ਸਾਈਡ ਤੋਂ ਵੀ ਥਣ ਦਿਖਾ ਰਹੇ ਹਾਂ। ਤਾਂ ਦੋਸਤੋ, ਮੂਹਰਾ ਕਹੀ ਜਾਂਦੀ ਹੈ ਕਿ ਮੂਹਰਾ ਮਾਦਰੀ ਗੋਡੀ ਵਿੱਚ ਪਾਈ ਜਾਂਦੀ ਹੈ। ਦੇਖੋ, ਤੁਸੀਂ ਮੱਝ ਦਾ ਹਾਈਟ ਲੈਂਥ ਵੀ ਦੇਖ ਸਕਦੇ ਹੋ, ਮਾਦਰੀ ਗੋਡੀ ਤੇ ਲੰਬਾਈ ਵੀ ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਦੁਬਾਰਾ ਫੇਰ ਮੂਹਰਾ ਚਿਹਰਾ ਦਿਖਾ ਰਹੇ ਹਾਂ। ਤਾਂ ਤੁਸੀਂ ਇਸ ਦਾ ਮਾਲ ਮੁੱਲ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਗਾ। ਜਿਸ ਵੀ ਵੀਰ ਨੇ ਸੰਪਰਕ ਕਰਨਾ ਹੋਇਆ ਤਾਂ ਮਾਂਡੇ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦੇ ਰੱਖਿਆ ਹੈਗਾ, ਤਾਂ ਮੌਕੇ ਦੇ ਉੱਤੇ ਮਾਣ ਸਨਮਾਨ ਵੀ ਕੀਤਾ ਜਾਊਗਾ। ਤੁਸੀਂ ਇਹਦਾ ਥਣ ਪਿੱਛੇ ਦਾ ਆਰਡਰ ਫੇਰ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖੋ, ਪੂਰਾ ਪੂਛ ਤੱਕ ਸੂਲ ਤੱਕ ਲੱਗਿਆ ਹੋਇਆ ਲੇਵਾ ਗਾ ਜੀ। ਤੁਸੀਂ ਆਪ ਤਸੱਲੀ ਕਰਕੇ ਖਰੀਦ ਸਕਦੇ ਹੋ। ਤਾਂ ਪਿਛਲੇ ਸੂਏ ਦੇ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਦੇ ਰੱਖਿਆ ਗਾ। ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ ਦੋਸਤੋ।